ਆਮ ਕਿਹੜੇ ਪਿੰਡੋਂ ਆਏ ਨਹੀਂ ਬੱਚੀ ਦਾ ਨਾਮ ਅਸੀਂ ਨਹੀਂ ਪੁੱਛਦੇ ਯਾਰ ਇੱਕ ਮਿੰਟ ਮਾਰ ਮਾਰ ਪਹਿਲਾਂ ਤੁਸੀਂ ਸੈੱਟ ਕਰ ਲੋ 10 ਤਾਂ ਕੋਈ ਚੱਕਰ ਨਹੀਂ ਦੇਖੋ ਬੱਚੀ ਦਾ ਕੀ ਨਾਮ ਆ ਤੁਹਾਡਾ ਮੇਰਾ ਨਾਮ ਹਰਵੰਤ ਸਿੰਘ ਹੈ ਤਲਵੰਡੀ ਕਲਾ ਮੇਰਾ ਪਿੰਡ ਆ ਤਲਵੰਡੀ ਖੁਰਦ ਜਿਹੜਾ ਡੇਰੇ ਦਾ ਮੈਟਰ ਆ ਉਹ ਤੋਂ 2 ਕਿਲੋਮੀਟਰ ਦਸਾ ਤੱਕ ਕੰਪਲੀਟ ਦੇਣ ਆਏ ਹੋ ਪਿੰਡ ਵਾਸੀ ਕੀ ਮਜ਼ਾ ਅੱਜ ਜਿਹੜੀ ਕੰਪਲੇਨ ਤਾਂ ਦੇਖੋ ਮੈਟਰ ਸਾਰਾ ਪਿਛਲਾ ਚੱਲਦਾ ਹੀ ਹੁੰਦਾ ਜੀ ਜੋ ਇਹਨਾਂ ਤੇ ਅਸੀਂ ਦੋਸ਼ ਲਾਏ ਸੀਗੇ ਕਲੀਅਰ ਕੱਟ ਲਾਏ ਸੀ ਵੀ ਬੱਚਿਆਂ ਦਾ ਉੱਥੇ ਸ਼ੋਸ਼ਣ ਹੋ ਰਿਹਾ ਬੱਚਿਆਂ ਦੀ ਕੁੱਟਮਾਰ ਹੋਈ ਹੈ ਬਾਰ ਕਾਲ ਤੱਕ ਉਹਦੇ ਵਿੱਚ ਬਕਾਇਦਾ ਸਾਡੇ ਬੱਚੇ ਇਥੋਂ ਭੱਜ ਚੁੱਕੇ ਨੇ ਭੱਜ ਕੇ ਫਿਰ ਸਾਡੇ ਪਿੰਡਾਂ 'ਚ ਜਾਂਦੇ ਨੇ ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਇਹਨਾਂ ਦੀ ਟੀਮ ਲੈਣ ਆਉਂਦੀ ਆ ਫਿਰ ਬੱਚਿਆਂ ਨੂੰ ਕੁੱਟਿਆ ਜਾਂਦਾ ਇੱਕ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਆ ਦੇਖੋ ਕਿ ਕਿਸ ਤਰੀਕੇ ਨਾਲ ਬੱਚੇ ਨੂੰ ਲੈ ਕੇ ਜਾਂਦੇ ਤੇ ਕਹਿਣ ਦਾ ਮਤਲਬ ਜੋ ਬੱਚੀ ਨੇ ਇਹ ਜਲ ਇਲਜ਼ਾਮ ਲਾਏ ਨੇ ਬਾਕੀ ਉਹਨਾਂ ਨੇ ਕਈ ਗੱਲਾਂ ਨੇ ਰਿਟਰਨ ਦੇ ਵਿੱਚ ਵੀ ਨੇ ਜਿੰਨਾ ਕਿ ਬਿਆਨ ਉਹ ਦੇ ਕੇ ਗਿਆ ਸੀ ਉਹਦੇ ਆਧਾਰ 'ਤੇ ਬੋਲਣਾ ਉੱਥੇ ਜੋ ਬਾਲ ਘਰ ਦੇ ਨਾਂ ਤੇ ਠੱਗੀ ਹੋ ਰਹੀ ਹੈ ਜੀ ਬਾਹਰੋਂ ਪੈਸਾ ਲਿਆ ਕੇ ਉਹਨੂੰ ਨਿੱਜੀ ਜਾਇਦਾਦਾਂ ਦੇ ਵਿੱਚ ਬਦਲਿਆ ਜਾ ਰਿਹਾ ਜਿਹੜੇ 4-5 ਬੰਦਿਆਂ ਦੀ ਇਹਨਾਂ ਦੀ ਟੀਮ ਆ ਤੇ ਦੂਜਾ ਜਿਹੜਾ ਬੱਚੇ ਨੇ ਕਹੇ ਬੱਚਿਆਂ ਨੂੰ ਕੁੱਟਮਾਰ ਕਰਕੇ ਭੁੱਖੇ ਪਿਆਸੇ ਰੱਖਿਆ ਜਾ ਰਿਹਾ ਬੱਚੀ ਦੇ ਬਿਆਨ ਨੇ ਉਹ ਜਿਹੜੀ ਬੱਚੀ 12 ਸਾਲ 15 ਸਾਲ ਉੱਥੇ ਰਹੀ ਭੰਗੂੜੇ ਦੇ ਵਿੱਚ ਉਸ ਤੋਂ ਬਾਅਦ ਉਹਦੇ ਪੈਸਿਆਂ ਦਾ ਇੱਕ ਮੈਟਰ ਐਫ ਡੀ ਦਾ ਉਹ ਵੀ ਉਹਨਾਂ ਰਿਟਨ ਦੇ ਵਿੱਚ ਦਿੱਤਾ ਤੇ ਬੱਚਿਆਂ ਦੇ ਨਾਂ ਤੇ ਐਫ ਡੀਆਂ ਕਰਵਾ ਕੇ ਬਾਅਦ ਦੇ ਵਿੱਚ ਉਹ ਆਪਣੇ ਅਕਾਊਂਟਾਂ ਦੇ ਵਿੱਚ ਕਿਵੇਂ ਕਮਾਉਂਦੇ ਨੇ ਇਹ ਇੱਕ ਜਾਂਚ ਦਾ ਸਿਵੇ ਜਾਂਦਾ ਵਿਸ਼ਾ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸ ਕਿ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ ਉਹ ਗੈਰਹਾਜ਼ਰ ਨੇ ਸਹਾਇਕ ਕਮਿਸ਼ਨਰ ਸਾਹਿਬ ਪਾਇਲ ਗੋਇਲ ਜੀ ਉਹਨਾਂ ਨਾਲ ਸਾਡੀ ਸਾਰੀ ਗੱਲਬਾਤ ਹੋਈ ਆ ਅਸੀਂ ਇਹ ਚਾਹੁੰਦੇ ਆ ਕਿ ਜਲਦ ਤੋਂ ਜਲਦ ਇਹ ਤੇ ਕਾਰਵਾਈ ਕੀਤੀ ਜਾਵੇ ਇਹ ਸਾਡ ਜਿਹੜਾ ਭੱਜਿਆ ਹੋਇਆ ਜੇ ਇਸੇ ਤਰੀਕੇ ਨਾਲ ਖੁੱਲ ਦਿੱਤੀ ਰਹੀ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਅਸੀਂ 2 ਜਾਂ 4 ਦਿਨ ਦੇਖਾਂਗੇ ਨਹੀਂ ਫਿਰ ਰੋਡ ਜਾਮ ਕਰਨਾ ਧਰਨਾ ਲਾਉਣਾ ਉਹ ਸੰਘ ਦਾ ਫੈਸਲਾ ਆਊਗਾ ਬਾਅਦ ਸਾਡੇ ਤੋਂ ਕਿੰਤੂ ਪ੍ਰੰਤੂ ਨਾ ਹੋਵੇ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਉਸ ਹਲਕਾ ਦਾਖਾ ਤਲਵੰਡੀ ਖੁਰਦ ਨਗਰ ਤੋਂ ਪੁੱਜੇ ਆ ਜੀ ਜਿਹੜਾ ਮਸਲਾ ਪਿਛਲੇ ਦਿਨਾਂ ਤੋਂ ਆਪ ਜੀ ਨੂੰ ਪਤਾ ਹੀ ਹੈ ਕਿ ਸੰਕਰਨ ਦਾ ਅਕਉਤੀ ਸਾਧਾ ਅਸਲੀ ਵੀਡੀਓ ਦੇ ਨਾਲ ਇਲਾਕਾ ਤੇ ਦੇਸ਼ ਵਿਦੇਸ਼ ਦੇ ਵਿੱਚ ਬੇਅੰਤ ਸੰਗਤਾਂ ਦੇ ਵਿੱਚ ਸਾਧੂ ਮੰਡਲੀ ਦੇ ਵਿੱਚ ਸਮਾਜ ਦੇ ਵਿੱਚ ਬਹੁਤ ਘਟਿਆ ਹਰਕਤ ਦੇ ਕਾਰਨ ਰੋਸ ਪ੍ਰਗਟ ਕੀਤਾ ਗਿਆ ਉਥੇ ਹੀ ਸਾਡੇ ਨਾਲ ਜਿਨ੍ਹਾਂ ਨੇ ਆਵਾਜ਼ ਉਠਾਈ ਸੀ ਸਾਡੇ ਇਲਾਕੇ ਦੇ ਸਮੂਹ ਸੰਗਤਾਂ ਨੇ ਜਿਹੜੀ ਆਵਾਜ਼ 28 ਸੀਗੀ ਵੀ ਜੋ ਕੇ ਬੱਚੇ ਕਈ ਸਾਲਾਂ ਤੋਂ ਸਾਡੇ ਨਾਲ ਸਰਪੰਚ ਸਾਹਿਬਾਨੀ ਹਨ ਜਿੱਥੇ ਬੱਚੀਆਂ ਮੈਂ ਵੀ ਦੇਖਿਆ ਉੱਥੋਂ ਦੇ ਬੱਚਿਆਂ ਦੇ ਨਾਲ ਬਹੁਤ ਕੁੱਟਮਾਰ ਹੁੰਦੀ ਸੀਗੀ ਕਿਉਂ ਭਜਦੇ ਸੀਗੇ ਇਸ ਲਈ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ ਇਹ ਬੱਚੀ ਨੇ ਸੰਪਰਕ ਕੀਤਾ ਇਸ ਬੱਚੀ ਇਹ ਬੱਚੀ ਤਕਰੀਬਨ ਉੱਥੇ 15 17 ਸਾਲ ਪੜੀ ਵੀ ਆ ਤੇ ਸਾਡੇ ਇਹ ਵਿਆਹੀ ਹੋਇਆ ਇਸ ਜਵਾਨ ਨੂੰ ਉਹ ਬਜ਼ੁਰਗ ਗੁਰਸਿੱਖ ਪਰਿਵਾਰ ਸੀਗਾ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਉਹ ਤੁਹਾਨੂੰ ਦੱਸ ਹੀ ਚੁੱਕੇ ਆ ਉਹ ਘਟਨਾ ਇਹ ਆ ਵੀ ਜਾਨੀ ਕਿ ਤਕਰੀਬਨ ਜਦੋਂ ਬੱਚਿਆਂ ਨੂੰ ਬਾਬੇ ਜੀ ਸਾਹਮਣੇ ਹਾਂਜੀ ਬੱਚਿਆਂ ਨੂੰ ਉਥੇ ਮਿਲਦੇ ਆ ਕਿਤੋਂ ਵੀ ਉਹ ਨਹੀਂ ਇਹ ਨਹੀਂ ਪਤਾ ਇਹ ਰਤਨੀ ਦੇਵੀ ਬੀਪੀ ਆ ਉਹ ਦੋ ਪਤਲੇ ਲੈਂਦੀ ਆ ਗੋਦ ਲੈਂਦੀ ਆ ਗੋਦ ਲੈ ਕੇ ਜਦੋਂ ਕਰਦੀ ਆ ਬਾਹਰ ਦੇਸੋਂ ਬਦੇਸੋਂ ਜਦੋਂ ਆਪਾਂ ਦਾਨ ਕਰਦੇ ਆ ਰਕਮ ਕਰਦੇ ਆ ਵੀ ਬੱਚੇ ਪੜ੍ਹਦੇ ਇੱਥੇ ਜਾਂ ਕੋਈ ਹੋਰ ਵੀ ਕੋਈ ਸਹੂਲਤ ਵਾਸਤੇ ਜਦੋਂ ਵਿਆਹ ਹੋਊਗਾ ਉਹਨੂੰ ਆਮਾਨਤ ਦਿੱਤੀ ਜਾਊ ਇਹਨਾਂ ਦੇ ਨਾਲ ਇੱਕ ਤਾਂ ਠੱਗੀ ਬਹੁਤ ਵੱਡੀ ਲੱਗੀ ਆ 12 ਲੱਖ ਰੁਪਏ ਦੀ 12 ਲੱਖ ਰੁਪਏ ਦੀ ਐਫ ਡੀ ਸੀਗੀ ਜੋ ਕਿ ਕਰਵਾਈ ਗਈ ਸੀ ਬੱਚੀ ਤੋਂ ਬਾਰ ਬਾਰ ਕਈ ਵਾਰ ਚੀਕਾਂ ਤੇ ਸਾਈਨ ਕਰਵਾਏ ਜਾਂਦੇ ਸੀ ਜਾਂਦੀ ਰਹਿੰਦੀ ਸੀ ਤੇ ਸਾਈਨ ਕਰਵਾਏ ਜਾਂਦੇ ਉਹ ਐਫ ਡੀ ਇੱਕ ਤਾਂ ਇਹਨਾਂ ਨੇ ਗਵਨ ਕੀਤੀ ਆ ਜਾਣੇ ਕਿ ਉਹਦੇ ਵਿੱਚ ਕੁਲਦੀਪ ਸਿੰਘ ਮਾਨ ਜਸਵੀਰ ਕੌਰ ਬੀਬਾ ਸੰਕਰਾਨੰਦ ਤੇ ਊਮਾ ਆਨੰਦ ਅਵਤਾਰ ਜਿਹੜਾ ਸੰਕਰਾਨੰਦ ਦਾ ਸਗਾ ਭਤੀਜਾ ਇਹ ਇਨਵੋਲਵ ਨੇ ਜਦੋਂ ਡੇਰੇ ਦੇ ਵਿੱਚ ਜਾਂਦੇ ਸੀ ਜਦੋਂ ਕੋਈ ਬੱਚਾ ਰੋਟੀ ਪਾਣੀ ਖਾਂਦਾ ਸੀਗਾ ਉਹਨਾਂ ਨੂੰ ਘੱਟੋ-ਘੱਟ 10 ਜਾਂ 15 ਦਿਨ ਭੁੱਖੇ ਤੇ ਆਏ ਵੀ ਰੱਖਿਆ ਜਾਂਦਾ ਸੀਗਾ ਕਿਉਂ ਰੱਖਿਆ ਜਾਂਦਾ ਸੀਗਾ ਵੀ ਤੁਸੀਂ ਬਾਹਰ ਕੋਈ ਗੱਲਬਾਤ ਨਹੀਂ ਦਸੀ ਨਾ ਕੋਈ ਸਾਇਨ ਸੁਣ ਦੱਸਣਿਆ ਇਹ ਲੜਕੀ ਨੇ ਦੱਸਿਆ ਬੇਅੰਤ ਹੋਰ ਲੜਕੀਆਂ ਦੇ ਨਾਲ ਇਹੋ ਜਿਹਾ ਕੁਝ ਕਰਦੇ ਆ ਉਹਨਾਂ ਨੂੰ ਭੁੱਖੇ ਤੇ ਆਏ ਰੱਖ ਕੇ ਵੀ ਕੋਈ ਵੀ ਬੱਚਾ ਬੰਦਾ ਬਾਹਰ ਪੁੱਛੇ ਤੁਸੀਂ ਕੁਝ ਨਹੀਂ ਦੱਸਣਾ ਉਹ ਦੱਸ ਨਹੀਂ ਸਕਦੇ ਇਹ ਰਿਕਵੈਸਟ ਬੇਨਤੀ ਕਰੀਆ ਬੱਚੀ ਨੇ ਵੀ ਮੇਰੇ ਨਾਲ ਦੀਆਂ ਭੈਣਾਂ ਨੇ ਬੱਚਿਆਂ ਨੇ ਭਰਾ ਨੇ ਜਾਂ ਜਿਹੜੇ ਉੱਥੇ ਹੈਗੇ ਆ ਮੰਦਬੁੱਧੀ ਆ ਜਾਂ ਕੋਈ ਹੋਰ ਆ ਬਲੈਕਮੇਲਰ ਹੁੰਦੇ ਆ ਉਹਨਾਂ ਦੇ ਨਾਲ ਵੀ ਇਹੋ ਜਿਹਾ ਕੁਝ ਹੁੰਦਾ ਵਾ ਵੀ ਮੈਂ ਇਹ ਬੇਨਤੀ ਕਰਦੀ ਆ ਪ੍ਰਸ਼ਾਸਨ ਨੂੰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਲ ਘਰ ਨੂੰ ਜਾਂ ਬੱਚੇ ਨੂੰ ਆਜ਼ਾਦ ਕਰਵਾ ਕੇ ਕਿਤੇ ਹੋਰ ਸ਼ਿਫਟ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ ਇਸ ਵੇਸੇ ਦੇ ਉੱਪਰ ਅਸੀਂ ਆਪ ਜੀ ਦੇ ਨਾਲ ਸਾਂਝ ਪਾਈ ਆ ਤੇ ਹੋਰ ਵੀ ਇਹਨਾਂ ਦੇ ਗਵਨ ਬਹੁਤ ਨਿਕਲ ਰਹੇ ਆ ਇਸ ਲਈ ਤੁਹਾਡੇ ਨਾਲ ਅਸੀਂ ਸਾਂਝ ਪਾਉਂਦੇ ਹੋਏ ਸਾਡੇ ਨਾਲ ਸਰਪੰਚ ਸਾਹਿਬ ਵੀ ਹੁਣ ਦੱਸਣਗੇ ਬਾਬਾ ਇਹ ਕੋਈ ਪਤਾ ਲੱਗੇਗਾ ਕਿ ਜਿਹੜੀਆਂ ਅੰਦਰ ਅੰਦਰ ਹੈਗੇ ਨੇ ਜਿਹੜੇ ਹਾਂਜੀ ਉਹ ਅੱਜ ਕਿੱਥੋਂ ਕਿੱਥੋਂ ਨੇ ਉਹਨਾਂ ਦਾ ਮਾਪਿਆਂ ਨਾਲ ਕੰਟੈਕਟ ਹੋਇਆ ਹੋਇਆ ਦੇਖੋ ਜੀ ਜਿਹੜੇ ਅੰਦਰ ਆ ਬੱਚੇ ਉਹਨਾਂ ਦਾ ਕੋਈ ਕੰਟੈਕਟ ਨਹੀਂ ਹੈਗਾ ਉਥੇ ਜਿਹੜੀ ਸਾਰਾ ਵਾ ਰਤਨੀ ਦੇਵੀ ਇੱਕ ਤੇ ਜਸਵੀਰ ਕੌੜਾ ਅਵਤਾਰ ਸਿੰਘ ਇੱਕ ਸਾਡੇ ਇਲਾਕੇ ਦਾ ਕੋਈ ਚੇਅਰਮੈਨ ਵੀ ਆ ਸਾਨੂੰ ਪਤਾ ਲੱਗਿਆ ਵਾ ਜਿਹੜੀ ਬੀਬਾ ਆਪਣੇ ਜਸਵੀਰ ਕौरा ਜਾਨੀ ਕਿ ਜਿਹਨੂੰ ਕਹਿੰਦੇ ਲੁਚਾ ਲੰਡਾ ਚੌਦੀ ਗੁੰਡੀ ਰਾਨੇ ਪ੍ਰਧਾਨ ਇਹ ਸੰਕਰਨ ਅਨੰਦ ਦੀ ਉਹ ਪ੍ਰਧਾਨ ਉੱਥੇ ਲਈਏ ਬਾਲ ਘਰ ਦੀ ਮੈਂ ਉਹਨੂੰ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਅੱਜ ਪ੍ਰਧਾਨ ਤੇ ਚੇਅਰਮੈਨ ਸਾਹਿਬ ਤੇ ਜਿੰਨੇ ਪੰਜੇ ਇਹ ਨੌਂ ਦਾਖਲ ਕਰਵਾਏ ਹੋਏ ਆ ਉਹਨਾਂ ਨੂੰ ਚੰਗੀ ਤਰ੍ਹਾਂ ਕੋਹਫ ਕਰਕੇ ਜਾਣਕਾਰੀ ਉਹਨਾਂ ਨੂੰ ਪ੍ਰਾਪਤ ਕਰਕੇ ਸੇਖਾਂ ਦੇ ਸਲਾਖਾਂ ਦੇ ਵਿੱਚ ਅਸੀਂ ਭੇਜਾਂਗੇ ਜਿਹੜੇ ਸਾਨੂੰ ਕਹਿੰਦੇ ਆ ਸਾਡੇ ਉੱਪਰ ਮੁਕੱਦਮੇ ਨੇ ਜਿਹੜੀਆਂ ਮਨਪ੍ਰੀਤ ਕੋ ਰਵਿੰਦਰ ਕੌਰ ਵੰਨੀਓ ਸਰਪੰਚ ਸਾਹਿਬ ਖਾਲਸਾ ਹਰਬੰਸ ਸਿੰਘ ਤੇ ਸਰਪੰਚ ਹਲਵਾਰਾ ਗੁਰਮਿੰਦਰ ਸਿੰਘ ਜੀ ਦਾਜ ਜਸਮਿੰਦਰ ਸਿੰਘ ਦੇ ਉੱਪਰ ਇਹਨਾਂ ਨੇ ਮਾਨਪ੍ਰੀਤ ਕੌਰ ਤੇ ਰਵਿੰਦਰ ਕੌਰ ਵੀ ਲੋ ਸਾਡੇ ਬਈ ਬਾਲ ਘਰ ਤੇ ਉਂਗਲੀ ਉਠਾਉਂਦੇ ਅਸੀਂ ਉਂਗਲੀ ਨਹੀਂ ਠਾਈ ਬੱਚਿਆਂ ਦੇ ਸੋਸਨ ਹੁੰਦੇ ਨੂੰ ਤੜਫਿਆ ਮੈਂ ਹੈਰਾਨ ਆ ਵੀ ਭੁੱਖੇ ਧਿਆਏ ਰੱਖਦੇ ਕੈਮਰੇ ਪਲਟਾਏ ਜਾਂਦੇ ਆ ਉਥੇ ਕੈਮਰੇ ਲੱਗੇ ਹੋਏ ਜ਼ਰੂਰ ਕੋਈ ਡਾਕਟਰ ਆਉਂਦਾ ਵੀ ਕੋਈ ਗੱਲ ਨਹੀਂ ਕਰਨੀ ਬੱਚੇ ਦੱਸ ਨਹੀਂ ਸਕਦੇ ਜੀ ਤੁਸੀਂ ਪਹਿਲਾਂ ਵੀ ਆਏ ਸੀ ਸਰ ਕਹਿੰਦਾ ਕੋਈ ਕਾਰਵਾਈ ਹੋਈ ਉਸ ਸਮੇਂ ਤੇ ਦੇਖੋ ਜੀ ਕਾਰਵਾਈ ਹੋਈ ਆ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਧਮਕੀਆਂ ਵੀ ਬਹੁਤ ਆਈਆਂ ਧਮਕੀਆਂ ਵਾਲਾ ਹਰਦੀਪ ਆਪਣੇ ਜੱਤਵਾਲ ਤੋਂ ਗੁਰਪ੍ਰੀਤ ਸਿੰਘ ਗ੍ਰਿਫਤਾਰ ਤੇ ਉਹਤੇ ਪਰਚਾ ਵੀ ਦਰਜ ਕੀਤਾ ਵਾ ਸਾਨੂੰ ਇੰਨਾ ਕੁ ਵਿਸ਼ਵਾਸ ਦਵਾਇਆ ਸੀਗਾ ਬਈ ਅਸੀਂ ਤਫਤੀਸ਼ ਕਰਦੇ ਹਾਂ ਸੰਘਰਸ਼ ਸਿੱਧਖਾ ਕਰਨਾ ਚਾਹੁੰਦੇ ਸੀ ਜਿਹੜਾ ਅੱਜ ਸੰਘਰਸ਼ ਇੱਥੇ ਹੋ ਰਿਹਾ ਵਾ ਇਸ ਤੋਂ ਵੀ ਵੱਧ ਹੋ ਸਕਦਾ ਵਾ ਜੇ ਸਾਡੀ ਕੋਈ ਪਾਸੇ ਸੁਣਵਾਈ ਨਾ ਹੋਈ ਬੱਚੀਆਂ ਬੀਬੀਆਂ ਹੋਰ ਵੀ ਹੈ ਪਤਾ ਨਹੀਂ ਕੀ ਕੀ ਕੁਝ ਹੋਇਆ ਵਾ ਉਹਨਾਂ ਦੇ ਨਾਲ ਉਹ ਵੀ ਸਾਹਮਣੇ ਆਉਂਦੀਆਂ ਚਾਹੁੰਦੇ ਨੇ ਅੱਜ ਦੇ ਇਸ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਬੱਚੀ ਆਈ ਆ ਤਕਰੀਬਨ ਉਹ ਸਾਹਮਣੇ ਆਈ ਆ ਕੋਮਲਾ ਨਾਮ ਉਸ ਦਾ ਨਾਮ ਨਹੀਂ ਲੈਣਾ ਹਾਂਜੀ ਠੀਕ ਹੈ ਚਲੋ ਇਸ ਲਈ ਮੈਂ ਤਾਂ ਦੱਸਿਆ ਧੰਨਵਾਦ ਜੀ ਹਾਂਜੀ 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 ਤੁਹਾਨੂੰ ਖੁੱਲ ਕੇ ਬੋਲਣਾ ਡਰਨਾ ਨਹੀਂ ਆ ਮੈਂ ਮਾਲ ਕਰ ਦਿੱਤੀ ਆ ਤੇ ਮੈਂ 15 ਸਾਲ ਰਹੀ ਆ ਉੱਥੇ ਤੇ ਮੈਂ ਕੁਦ ਦੇਖਿਆ ਤੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ ਮੇਰੇ ਨਾਲ ਵੀ ਹੋਈ ਆ ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ ਬੱਚਿਆਂ ਨੂੰ ਜੇਤੀ ਤੋਂ ਜੇਤੀ ਉੱਥੋਂ ਬਚਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ بس میں اور کچھ نہیں کہنا چاہندی کیڑی جگہ کیڑی جگہ ڈیرہ جی ڈیرہ ایس جی پی 발ਕਰ ਤਲਵੰਡੀ ਤਲਵੰਡੀ ਕੋਲ ਤਲਵੰਡੀ ਕੋਲ ٹھیک ہے چلو چلو او جی میں جی جی ਮੈਡਮ ਜਿਹੜੀ ਅੱਜ ਕੰਪਲੇਟ ਆਈ ਹੈ ਕਿੱਥੋਂ ਆਏ ਸੀ ਬੰਦੇ ਕੀ ਕਰਨ ਜੀ ਜਿਹੜੀ ਕੰਪਲੇਂਟ ਆਈ ਹੈ ਉਹ ਉਹਨਾਂ ਨੇ ਲਿਖਤ ਰੂਪ ਵਿੱਚ ਸਾਡੇ ਕੋਲ ਜੱਥੇਬੰਦੀ ਦੇ ਨਾਮ ਲਾਏ ਸੀਗੇ ਉਹ ਦੇ ਕੇ ਗਏ ਐ ਤੇ ਉਹਨਾਂ ਨੇ ਆਪਣੀ ਪੂਰੀ ਕੰਪਲੇਂਟ ਮੈਨੂੰ ਦੱਸੀ ਹੈਗੀ ਹੈ ਉਹਦੇ ਵਿੱਚ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬੰਦੀ ਕਾਰਵਾਈ ਹੋਏਗੀ ਉਹ ਪੜਤਾਲ ਕਰਨ ਤੋਂ ਬਾਅਦ ਹੀ ਕਰਾਂਗੇ ਕਿਹੜੀ ਜਗ੍ਹਾ ਤੇ ਆਇਆ ਉਹ ਤਾਂ